ਨਮਸਕਾਰ ਵੀਰ ਜੀ ਸਾਰੇ ਵੀਰਾਂ ਨੂੰ। ਤੇ ਵੀਰ ਜੀ, ਅੱਜ ਆਪਾਂ ਬਾਈ ਕਾਲੂ ਔਰ ਗੁਰਦਿਆਲ ਸਿੰਘ ਕੋਲ ਆ ਚੁੱਕੇ ਆ। ਪਿੰਡ ਖਜ਼ਾਨੇਕੋਟ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ। ਤੇ ਦੇਖੋ ਬਾਈ ਉਹਨਾਂ ਨੇ ਅਜੇ ਪਹਿਲੀ ਵਾਰੀ ਝੋਟੀ ਲੈ ਕੇ ਆਂਦੀ ਆ, ਪਰ ਝੋਟੀ ਵੀ ਹੱਥ ਦੀ ਲੈ ਕੇ ਆਂਦੀ ਆ। ਤੇ ਮੇਰੇ ਸਾਹ ਪਹਿਲੇ ਝੋਟੀ ਨਹੀਂ ਕਿਤੇ ਪਾਈ ਇਹਨਾਂ ਨੇ, ਪਰ ਹੁਣ ਸ਼ੁਰੂ ਕਰ ਰਹੀਆਂ ਕਹਿੰਦੇ ਝੋਟੀਆਂ ਹੁਣ। ਤੇ ਸ਼ੁਰੂ ਕਰਦੇ ਗੱਲਬਾਤ ਕਰੀਏ ਬਾਈ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਗੁਰਦਿਆਲ ਸਿੰਘ ਜੀ, ਪਹਿਲਾਂ ਮੁਬਾਰਕਾਂ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੁਹਾਨੂੰ ਬਹੁਤੀਆਂ ਬਹੁਤੀਆਂ ਜੀ।
ਪਹਿਲੀ ਵਾਰੀ ਝੋਟੀ ਲਿਆਂਦੀ?
ਨਹੀਂ, ਪਹਿਲੀ ਵਾਰ ਜੀ, ਪਹਿਲੀ ਵਾਰ।
ਫੁਲਕਾਰੀ ਬਣ ਰਹੀ ਆ।
ਫੁਲਕਾਰੀ ਹਾਰ ਹੂਰ ਪਾਤੇ ਆ ਜੀ, ਹਾਰ ਫ੍ਰੀ ਆ ਜੀ, ਫੁਲਕਾਰੀ ਵੀ ਫ੍ਰੀ ਆ ਨਾਲ। ਹਾਂਜੀ।
ਇਹ ਝੋਟੀ ਫਿਰ ਕਿਹੜੇ ਇਲਾਕੇ ਕੱਢ ਕੇ ਲਿਆਂਦੀ ਆ?
ਇਹ ਭਾਜੀ ਲਈ ਲੋਕਲੀ ਆ, ਲਿਆਂਦੀ ਉਹਨਾਂ ਲਿਆਂਦੀ ਆ।
ਉਹਨਾਂ ਨੇ ਜੀਂਦ ਚੋਂ ਆ। ਉਹ ਕਹਿੰਦੇ ਜੀਂਦ ਚੋਂ। ਉਹਨਾਂ ਪਹਿਲੇ ਸੂਏ ਭਾਜੀ 15 ਕਿਲੋ ਉਹਨਾਂ ਨੇ ਘਰ ਵਾਲਿਆਂ ਕਿਹਾ ਵੀ ਆਪਾਂ ਦੁੱਧ ਚੋਇਆ।
ਅੱਛਾ।
ਐਰਕੀ ਵੇਖੋ ਕਿੰਨਾ, ਹੁਣ ਅਸੀਂ ਵੀ ਝੋਟੀ ਲਿਆਂਦੀ ਆ, ਅਸੀਂ ਵੀ ਕੋਈ ਲੇਵਾ ਹੀ ਵੇਖ ਕੇ ਲਿਆਂਦੀ, ਝੋਟੀ ਥੋੜੀ ਆ। ਵੇਖੋ ਗਾਂ ਦਾ ਹੀ ਲੇਵਾ ਲੱਗਾ ਆ।
ਖਿੱਚ ਫੋਟੋ ਕਰਾ ਵੇ।
HF ਗਾਂ ਦਾ ਲੇਵਾ ਲੱਗਾ ਹੁੰਦਾ ਆ।
ਹਜੇ ਕਿੰਨੇ ਟਾਈਮ ਨੂੰ ਸੂੰਦੀ?
ਅਜੇ ਭਾਜੀ 6-7 ਦਿਨ ਲਾ ਜੂ ਭਾਜੀ।
ਸ਼ਾਇਦ ਆਉਣ ਡਿਆ
15 ਕਿਲੋ ਮੰਨ ਕੇ ਲੈ ਕੇ ਜਾਏ ਝੋਟੀ ਦਾ।
ਹਾਂ, 15 ਦਊਗੀ ਜੀ, 15 ਤੋਂ ਘੱਟ ਨਹੀਂ ਦਿੰਦੀ।
ਜਿੰਨਾ ਅੱਗੇ ਆ ਤੇ ਉਨਾ ਪਿੱਛੇ ਆ।
ਹਾਂ।
ਪਰ ਝੋਟੀ ਵੀ ਸਿਰਾ ਹੀ ਆ, ਨਾਲ ਸਿੰਗਲ ਹੱਡੀ ਆ ਗਈ ਨਾਲ।
ਹਾਂ, ਸਿੰਗਲ, ਹਾਂਜੀ।
ਪਰ ਝੋਟੀ ਚੰਗੀ ਰੱਖ ਕੇ ਕੱਢ ਕੇ।
ਹਾਂਜੀ, ਹਾਂਜੀ।
ਥਣ ਥੁਣ ਵੇਖੋ ਤੁਸੀਂ, ਗਿੜ ਗਿੜ ਤੇ ਨੋਕ ਵਾਲਾ ਥਣ ਲੱਗਾ ਵਾ ਝੋਟੀ ਨੂੰ।
ਤੇ ਇੱਕ ਮੈਂ ਕਹਿੰਦਾ ਟ੍ਰੇਲਰ ਜਿਹਾ ਪਾਇਆ ਐਤਕੀ।
ਆ ਟ੍ਰੇਲਰ ਹੀ, ਟ੍ਰੇਲਰ ਹੀ, ਟ੍ਰੇਲਰ ਹੀ।
ਸ਼ੁਰੂ ਹੀ ਕੀਤਾ ਕੰਮ।
ਸ਼ੁਰੂ ਹੀ। ਇਹ ਝਾਕਾ ਹੀ ਲਾਉਣਾ ਸੰਦੀਪ ਭਾਜੀ।
ਝਾਕਾ ਲੈ ਗਿਆ ਕਿ ਤੋਰੀਏ ਫਿਰ?
ਹਾਂਜੀ।
ਤੋਰੋ।
ਲਓ ਜੀ, ਲਓ।
ਲਓ ਜੀ, ਵੇਖੋ ਕਰਾਂ ਦੀ। ਸ਼ੰਭੂ, ਕੈਮਰਾ ਥੱਲੇ ਰੱਖੀਂ ਕਰ, ਥਣ ਥੁਣ ਵਿਖਾ ਦੇ ਕਰਾਂ ਚੰਗੀ ਤਰ੍ਹਾਂ ਜੀ। ਕਰਦੇ ਖੁਸ਼ ਕਰਾਂ ਬਾਈਆਂ ਨੂੰ।
ਲਓ ਜੀ, ਲਓ।
ਆ ਵੇਖੋ। ਨਾਲੇ ਹਾਰ ਵੀ ਆ ਨਾਲ।
ਹਾਂ, ਵੀ ਆ, ਹਾਂਜੀ, ਹਾਂਜੀ।
ਵੇਖੋ। ਵੇਖੋ, ਲੇਵਾ ਤੁਰਿਆ ਨਹੀਂ ਜਾਂਦਾ ਝੋਟੇ ਭਾਈ। ਪਾਇਆ ਅਸਲ ਸੁੰਬਾ, ਸੁੰਬਾ ਥਣ ਲੱਗਾ ਇਹਨੂੰ।
ਹਾਂ, ਸਹੀ ਗੱਲ ਹੈ।
ਕਾਣੇ ਵਪਾਰੀਆਂ ਥਣ ਆ ਇਹ।
ਭਾਜੀ, ਧੌਣ ਵੇਖ ਲਓ ਝੋਟੀ, ਇਹ ਨਹੀਂ ਵੀ ਥੱਲੇ ਸੁੱਟ ਕੇ ਤੁਰਦੀ ਆ।
ਨਹੀਂ, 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 ਪੂਰੀ।
ਪੂਰਾ ਐ ਚੁੱਕ ਕੇ ਰੱਖਦੀ ਆ।
ਆ ਜਾਓ, ਆ ਜਾਓ। ਪੂਰੀ ਬੜਕ ਨਾਲ ਆ।
ਬੜਕ ਨਾਲ।
ਮੁੱਲ ਵੀ ਜਾਇਜ਼ ਹੀ ਕਰਨਾ ਆਪਾਂ।
ਭਾਜੀ, ਬਿਲਕੁਲ। ਪਹਿਲੀ ਝੋਟੀ ਦਾ ਮੁੱਲ ਵੀ ਜਾਇਜ਼ ਹੋਣਾ ਤੇ ਨਾ ਡੇਢ ਨਾ ਸਵਾ।
ਇੱਥੇ ਖੜਾਓ, ਇੱਥੇ। ਨਹੀਂ, ਮੋਰ, ਹਾਂ, ਮਾਰੋ।
ਉੱਤੇ ਨਾ ਹੱਥ ਰੱਖ, ਡਾਕਟਰ।
ਆ ਜਾ, ਆ ਜਾ, ਆ ਜਾ। ਚਲੋ, ਬੋਲੋ ਫਿਰ।
ਜਿੱਦਾਂ ਦੀ ਤੇ ਭਾਈ ਝੋਟੀ ਆ।
ਹਾਂ।
ਮੁੱਲ ਕਰਨ ਭਾਵੇਂ 20 ਕਰ ਲਈਏ, ਪਰ ਅਸੀਂ ਕਰਨਾ ਨਹੀਂ ਆ।
ਇੱਕੋ ਹੀ ਗੱਲ, 500 ਛੋੜ ਹੀ ਹੋਣੀ ਆ।
ਛੋੜ ਹੀ, ਛੋੜ ਹੀ।
ਇੱਕ 12 ਦੀ ਭਾਜੀ ਹਾਂ ਨਾ ਹੀ ਹੈ ਭਾਜੀ।
ਠੀਕ ਆ।
ਹਾਂਜੀ।
500 ਛੱਡਾਂਗੇ।
ਲਓ ਜੀ, ਇੱਕ 12 ਦੇ ਵਿੱਚ 500 ਛੋੜ ਹੀ ਹੋਣੀ ਆ।
ਛੋੜ ਹੀ।
ਤੇ ਮੇਰਾ ਵੀਰ ਸ਼ੰਭੂ, ਇੱਕ ਵਾਰੀ ਫਿਰ ਵਿਖਾ ਦੇ ਕਰ।
ਵੇਖੋ, ਵੇਖੋ, ਥਣ ਵੇਖੋ ਤੇ ਚੱਡਾ ਵੇਖੋ ਵੀ HF ਗਾਂ ਵਾਲਾ ਲੱਗਾ ਕਿ ਨਹੀਂ।
ਨਹੀਂ, ਠੀਕ ਆ।
ਹਾਂਜੀ।
ਬੰਦ ਹੋ ਕਰਾਂ ਜੀ, ਆ ਗਿਆ ਹੁਣ, ਬੰਦ ਗਿਆ ਕਿੱਲੇ ਦੇ ਹੁਣ। ਲਿਆਓਗੇ ਨਵੀਆਂ ਹੋਰ।
ਬਸ ਜੇ ਤੇ ਕੋਈ ਭਰਾ ਖਰੀਦ ਲੂਗਾ, ਝੋਟੀਆਂ ਪਿਆਰ ਕਰੇ ਤੇ ਗਾਵਾਂ ਤੇ ਲਿਆਈ ਦੀਆਂ ਆ ਭਾਜੀ।
ਇਹ ਤਾਂ ਗਈ। ਨਹੀਂ, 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 ਗਾਵਾਂ ਫਿਰ ਚੱਲੀ ਜਾਂਦਾ।
ਹਾਂਜੀ, ਹਾਂਜੀ।
ਚਲੋ, ਗਾਈਆਂ ਕਿੰਨੀਆਂ ਫਿਰ ਅੱਜ?
ਗਾਈਆਂ ਅੱਜ ਆਪਣੇ ਕੋਲ ਤਿੰਨ ਜੇ ਸੰਦੀਪ ਭਾਜੀ।
ਤਿੰਨ ਗਾਵਾਂ।
ਹਾਂਜੀ, ਹਾਂਜੀ।
ਸੂਈਆਂ ਸੂਈਆਂ?
ਨਹੀਂ, ਇੱਕ ਸੂਈ ਆ ਜਿਹੜੀ, ਇਹ ਵੀ ਗੱਭਣ ਆ ਤੇ ਉਹ ਵੀ ਗੱਭਣ ਆ।
ਚਲੋ।
ਹਾਂਜੀ।
ਇਹ ਗੱਭਣ?
ਹਾਂਜੀ, ਇਹ ਗੱਭਣ ਆ ਵਛੀ।
ਇਹ ਦੁੱਧ ਕਿੰਨਾ ਕਰੂਗੀ?
ਇਹ ਭਾਜੀ 20 ਕਿਲੋ ਦੁੱਧ ਭਾਜੀ ਉਹਨਾਂ ਚੋਇਆ ਵਾ।
20 ਕਿਲੋ?
ਹਾਂ, ਗਾਰੰਟੀ ਦੇ ਨਾਲ।
ਠੀਕ ਆ।
ਭਾਜੀ ਠੰਡੀ ਆ ਬਹੁਤ ਜ਼ਿਆਦਾ।
ਆ ਦੇਖ ਲਓ, ਬਸ ਠੀਕ ਆ।
ਅਜੇ ਦਿਨ 7-8।
ਚਵਾ ਲਗਾ ਲੋ ਕਾਰ।
ਗਾਂ ਦਾ ਤੁਸੀਂ ਪੂਰੇ ਮਾਹਰ ਹਨਾ?
ਨਹੀਂ, ਗਾਂ ਦੇ ਪੂਰੇ, ਗਾਂ ਵਾਲੋ ਨਹੀਂ।
ਹਾਂ, ਵੇਖ ਲਓ, 236 ਕਿਲੋਮੀਟਰ ਕਿੰਨੇ ਮੋਟਰ ਚਲਾਇਆ ਅੱਜ?
ਅੱਜ 235 ਕਿਲੋਮੀਟਰ ਚੱਲ ਗਿਆ ਜੇ, 11 ਵਜੇ ਤੱਕ ਮੇਰਾ ਮੋਟਰਸਾਈਕਲ।
ਮਾਲ ਆਪਾਂ
7 ਵਜੇ ਮੈਂ ਭਾਜੀ ਦੀਨਾ ਨਗਰ ਹਾਂ।
ਅੱਛਾ।
ਜਦੋਂ ਤੁਹਾਨੂੰ ਫੋਨ ਲਾਇਆ ਸੀ। ਹਾਂ। 7 ਵਜੇ ਤੋਂ ਮੈਂ ਦੀਨਾ ਨਗਰ ਕਿਸੇ ਦੇ ਘਰੇ ਬੈਠਾ।
ਮਿਹਨਤ ਆ ਹਨਾ?
ਮਿਹਨਤ।
ਮਾਲ ਲਿਆ ਸੀ ਕੱਲ੍ਹ ਤੇ ਵਿਕ ਗਿਆ ਸੀ, ਇਹ ਮਾਲ ਅੱਜ ਹੀ ਫੜਿਆ।
ਭਾਜੀ, ਆ ਵੀ ਵੈੜ ਅੱਜ ਫੜੀ ਆ, ਆ ਵੀ ਵੈੜ ਅੱਜ ਫੜੀ ਆ।
ਠੀਕ ਆ।
ਹਾਂ।
ਇਹਨੂੰ ਛਾਂ।
ਜੇ ਤੁਹਾਡੇ ਨਾਲ ਵਾਅਦਾ ਕੀਤਾ ਸੀ ਨਾ ਸੰਦੀਪ ਭਾਜੀ।
ਹਾਂ, ਇੱਕ ਇੱਥੇ ਖੜਾ ਮਾੜਾ ਜਿਹਾ, ਥਣ ਥੁਣ ਦਿਖਾ ਮਾੜਾ ਜਿਹਾ। ਬਸ ਠੀਕ, ਤੋਰ ਲਓ।
ਆ ਜਾ, ਆ ਜਾ।
ਚੰਗਾ ਕਰ ਜੂ ਦੁੱਧ ਐਤਕੀਂ ਫਿਰ।
ਦੁੱਧ ਤੇ ਐਤਕੀਂ ਸੰਦੀਪ ਭਾਜੀ ਖੁੱਲ੍ਹਾ ਡੁੱਲ੍ਹਾ ਕਰੂਗੇ ਤੇ ਪਤਾ ਹੀ ਕੋਈ ਨਹੀਂ ਸੂਣ ਦਾ ਤੇ।
ਆ ਜਾਓ, ਆ ਜਾਓ। ਥੋੜ੍ਹਾ ਨਾ ਫੋਨ ਗਰਮ ਹੁੰਦੇ ਆ।
ਹਾਂਜੀ, ਹਾਂਜੀ, ਇਹ ਤੇ ਗੱਲ ਹੈਗੀ।
ਮੈਂ ਤਾਂ ਕਹਿੰਦਾ ਹਾਲੇ ਵਿੱਚ ਬੰਦ ਹੋ ਜਾਣਾ। 1.5 ਲੱਖ ਦੇ ਫੋਨ ਤੇ ਫਾਇਦਾ ਕੀ ਇਹਨਾਂ ਦਾ?
ਹਾਂ, ਨਹੀਂ, ਇਹ ਤੇ ਬਸ, ਬਸ।
ਗਰਮ ਹੋ ਜਾਂਦੇ ਆ। ਹਾਂਜੀ ਫਿਰ ਗੁਰਦਿਆਲ ਜੀ ਫਿਰ।
ਵੇਖ ਲਓ ਸੰਦੀਪ ਜੀ, ਜਿੰਨੀ ਚੰਗੀ ਲੱਗਦੀ ਆ ਦੇ ਦਿੰਦੇ ਆ।
ਦੱਸ ਦਿਓ।
ਮੁੱਲ ਮਾਲ ਕੋਈ ਨਹੀਂ ਸੰਦੀਪ ਭਾਜੀ, ਭਾਵੇਂ ਵੱਛੀ 20 ਕਿਲੋ ਵਾਲੀ ਆ ਨਾ, ਵੱਛੀ ਵੀ 60 ਦੀ ਵੀ ਵੇਚ ਦਈਏ। ਨਹੀਂ ਵੇਚਣੀ, 52,000 ਦੀ ਵੱਛੀ ਦਵਾਂਗੇ।
52,000 ਦੀ।
500 ਰੁਪਇਆ ਛੋੜ।
500 ਛੋੜ ਹੀ।
ਛੋੜ ਹੀ।
ਚਲੋ ਠੀਕ ਆ। ਤੇ ਆ ਵੀ ਗੱਭਣੀ ਆ?
ਨਹੀਂ, ਸੂਈ।
ਨਹੀਂ, ਇਹ ਸੂਈ ਜੇ।
ਅੱਛਾ, ਦੁੱਧ ਕਿੰਨਾ?
ਦੁੱਧ ਸੰਦੀਪ ਭਾਜੀ ਇਹਦੇ ਥੱਲੇ 12 ਕਿਲੋ ਤੁਸੀਂ ਲਾਓ।
12 ਕਿਲੋ।
ਹਾਂਜੀ।
ਬਸ ਠੀਕ।
ਖੁੱਲ੍ਹਾ ਡੁੱਲ੍ਹਾ।
ਲਓ ਜੀ, 12 ਕਿਲੋ ਦੁੱਧ ਲਾਓ, ਖੁੱਲ੍ਹਾ ਡੁੱਲ੍ਹਾ।
ਅੱਛਾ, ਉਧਰ।
ਪਿੱਛੇ ਕਿੰਨਾ ਨਹੀਂ ਵੈੜ ਨਾਲ।
ਹਾਂ, ਕੋਈ ਰੱਸੀ ਨਹੀਂ ਪਾਉਣੀ।
ਕੋਈ ਰੱਸੀ ਨਹੀਂ। ਵੱਛੀ ਆ?
ਵੱਛਾ, ਵੱਛਾ ਭਾਜੀ।
ਵੱਛਾ ਚੋਬਰ ਹੀ ਆ ਗਿਆ। ਇਹ ਠੀਕ ਆ ਫਿਰ। ਆ ਜਾਓ, ਆ ਜਾਓ। ਲਿਆਓ, ਲਿਆਓ। ਬਸ ਠੀਕ ਆ।
ਰਣੋ।
ਹਾਂਜੀ ਫਿਰ।
ਸੰਦੀਪ ਜੀ, ਕਾਲੂ ਹੋਣੀਂ ਦੱਸ ਦਿੰਦੇ ਆ।
ਕਾਲੂ ਜੀ ਦੱਸੋ।
ਸੰਦੀਪ ਜੀ, 35,000 ਚੋਂ 1000 ਰੁਪਇਆ ਛੋੜ ਹੀ ਆ।
34,000 ਦੀ।
ਬਸ ਮੁੱਲ ਮਾਲ ਕੋਈ ਆਪਾਂ ਕਰਨਾ, ਠੀਕ।
ਠੀਕ ਆ। ਮੁੱਲ ਨਹੀਂ ਦੇਣਾ, ਲੈਣਾ।
ਹਾਂ। ਇਹ ਭਾਜੀ ਦਿਨ 10 ਕੁ ਖੜਦੀ ਵੈੜ ਜੇ।
ਅੱਛਾ।
ਤੇ ਦੂਜੇ ਸੂਏ ਸੂਣੀ ਭਾਜੀ ਇਹ। ਠੀਕ ਹੈ ਜੀ।
ਦੁੱਧ ਵਜਨ ਵੇਖ ਲਓ ਵੈੜ ਦਾ ਕਿੰਨਾ।
ਦੁੱਧ 20 ਕਿਲੋ ਚਵਾ ਜੂ ਭਾਜੀ, ਖੁੱਲ੍ਹਾ ਡੁੱਲ੍ਹਾ ਏ।
ਲਓ ਜੀ, ਵੇਖੋ ਕਰਾਂ।
ਲਓ ਬੱਤੋ ਓਏ।
ਬੋਦੀ ਵਾਲੇ ਵੈੜਾਂ ਨਾਲੇ ਤੋਰੋ। ਅਲੇ ਸਾਈ ਸੂਈ ਵੱਲ ਲੱਭੀਆਂ।
ਹਾਂਜੀ। ਯਾਰ ਕੀ ਭਾਜੀ।
ਗਾਵਾਂ ਲੈ ਕੇ ਆਏ ਪਿੱਛੇ ਤੁਸੀਂ।
ਹਾਂਜੀ, ਹਾਂਜੀ। ਅਗਲੀ ਵੀਡੀਓ 'ਚ ਭਾਜੀ ਪਾਵਾਂਗੇ।
ਹੈਂ?
ਇੱਕ ਪਾਵਾਂਗੇ ਜ਼ਰੂਰ।
ਸਾਹੀਵਾਲ।
ਪਾਵਾਂਗੇ, ਕੱਲ੍ਹ ਹੈਗੀਆਂ ਸੀ ਭਾਜੀ, ਸੱਜਣ ਸੀ ਬੰਦਾ ਕੋਈ।
ਜਿੰਨਾ ਤੁਸੀਂ ਮੋਟਰਸਾਈਕਲ ਘੁਮਾਉਂਦੇ ਨਾ, ਓਨਾ ਤੁਸੀਂ ਸਾਹੀਵਾਲ।
ਗਾਂ ਦਾ ਭਾਜੀ ਕੱਦ ਵੇਖ ਲਓ, ਕੱਦ ਕਿੰਨਾ ਜ਼ਿਆਦਾ ਵਾ।
ਪੂਰਾ ਵੈੜ ਦਾ ਕੱਦ ਆ।
ਇਹ ਨਹੀਂ ਵੀ ਕੋਈ ਛੋਟੀ ਜਿਹੀ ਆ ਜਾਂ ਕਿਸ
ਸੰਦੀਪ ਭਾਜੀ ਠੰਡੀ ਆ।
ਹਾਂ, ਨਹੀਂ ਦੇਖੀ ਜਾਂਦੀ।
ਜਾਨਵਰ ਇਦਾਂ ਦਾ ਹੀ ਲੈਣਾ।
ਬਿਲਕੁਲ। ਗਾਵਾਂ ਪਰ ਇਹੋ ਜਿਹੇ ਲੋ ਪਰ ਜਿਹੜਾ ਪਤਾ ਲੱਗੇ।
ਹਾਂ, ਬਸ ਇਹ ਆ ਵੀ ਹੈ ਜ਼ਰੂਰ ਕੱਚੀ ਆ।
ਵੇਚ ਗਏ 500 ਗਾਂ ਕਿ ਨਹੀਂ? 500 ਗਾਂ
ਵੇਚ ਹੀ ਗਈ ਹੋਣੀ ਭਾਜੀ।
ਇਹ ਨਹੀਂ ਵੇਖੀ ਭਾਜੀ।
ਜੇ ਤੁਸੀਂ ਤੇ ਵੇਚਣੀ, ਹੋਰ ਕਿਹਨੇ ਵੇਚਣੀ ਆ? ਹੈਂ? ਜੇ ਤੁਸੀਂ ਨਾ ਵੇਚੀ ਤੇ ਕਿਹਨੇ ਵੇਚਣੀ ਆ?
ਐਂਡ ਕਰਾ ਦਿਆਂਗੇ ਭਾਜੀ, ਐਂਡ।
ਕਾਲੂ ਜੀ, ਫਿਰ ਲਾਸਟ ਪੀਸ ਹੀ ਆ ਬਾਈ ਫਿਰ।
ਇਹ ਭਾਜੀ ਗੁਰਦਿਆਲ ਹੋਣੀਂ ਦੱਸਣਗੇ ਜੀ। ਦੱਸੋ ਭਾਜੀ।
ਮੈਨੂੰ ਦੱਸਣਾ ਪਊਗਾ ਜੀ। ਕੋਈ ਗੱਲ ਨਹੀਂ ਭਾਜੀ, 55,000 ਦੀ ਵੱਛੀ ਦੇ ਦਾਂਗੇ।
500 ਰੁਪਏ ਛੋੜ ਹੀ ਭਾਜੀ।
ਛੋੜ, ਹਜ਼ਾਰ ਹੀ ਜਾਣ ਦੇ।
ਚਲੋ 54,000 ਦੀ, 54 ਦੀ।
ਬਸ ਠੀਕ ਆ। ਇੱਕ ਤੇ ਦੋ ਤੇ ਤਿੰਨ ਤੇ ਚਾਰ। ਤੇ ਝੋਟੀ ਮੇਰਾ ਵੀਰ ਟਾਈਮ ਸੀ ਪਹਿਲੇ ਚੱਕ ਲਈ ਜਿਹਨੇ ਚੱਕਣੀ ਆ, ਤੇ ਅੱਜ ਹੀ ਵੀਡੀਓ ਆ ਜਾਣੀ ਆ। ਠੀਕ ਹੈ ਕਿ ਨਹੀਂ ਜੀ? ਚਲੋ, ਹੋਰ ਸੁਣਾਓ ਫਿਰ।
ਬਸ ਵਧੀਆ, ਕੰਮਕਾਰ ਵਧੀਆ ਚੱਲੀ ਜਾਂਦਾ ਵਾ।
ਚਲੋ, ਐਂ ਹੀ ਆ, ਕੰਮ ਨਾਲ ਹੀ ਭਾਅ ਜੀ ਕਿ ਨਹੀਂ?
ਕੰਮ ਨਾਲ ਹੀ, ਕੰਮ ਨਾਲ ਹੀ ਸੰਦੀਪ।
ਆ ਤੋਂ ਪਿੱਛੋਂ ਤੁਹਾਨੂੰ ਪਤਾ ਦੋ ਦਿਨ ਅਸੀਂ ਵੀ ਆਏ, ਹੁਣ ਕੰਮ ਕੁਮ ਚੱਲੀ ਜਾਂਦੇ ਥੋੜੀ ਜਿਹੀ।
ਭਾਜੀ, ਸਾਡੀਆਂ ਇੱਕ ਦੋ ਵੀਡੀਓ ਵੈਸੇ ਮਿਸ ਹੀ ਹੋ ਗਈਆਂ।
ਮਿਸ ਹੀ ਹੋ ਗਿਆ, ਬਾਕੀ ਗੱਲ ਸਹੀ ਹੈ।
ਰਾਤੀ ਵੀ ਫਿਰ ਤੁਹਾਨੂੰ ਕਿਹਾ ਵੀ ਭਾਜੀ ਆਉਣਾ ਹੀ ਆਉਣਾ, ਜਿੱਦਾਂ ਮਰਜ਼ੀ ਆਓ।
ਐਂ ਹੀ ਹੈ ਜੀ ਹੁਣ।
ਹਾਂਜੀ, ਹਾਂਜੀ।
ਇਹ ਤਾਂ ਚੱਲੀ
ਬਾਕੀ ਮੰਦਾ ਮੁੰਦਾ ਭਾਜੀ ਇਦਾਂ ਹੀ ਆ, ਇੰਨਾ ਕੋਈ ਮੰਦਾ ਵੀ ਹੈ ਨਹੀਂ ਆ।
ਨਹੀਂ, ਮੰਦਾ ਮੁੰਦਾ ਨਹੀਂ।
ਮੰਦਾ ਮੁੰਦਾ ਨਹੀਂ, ਖੇਚਲ ਕਰਨੀ ਪੈਂਦੀ ਆ ਜਾਣ ਆਉਣ ਦੀ, ਜਿਹੜੀ ਗੱਲ ਆ।
ਜਾਣਾ ਪੈਂਦਾ ਜੀ ਘਰੋਂ ਨਿਕਲਣਾ।
ਉਹ ਬਾਕੀ ਇਹ ਸੰਦੀਪ ਭਾਜੀ, ਦੋ ਮਿਲ ਜਾਣ, ਤਿੰਨ ਮਿਲ ਜਾਣ, ਚਾਰ ਮਿਲ ਜਾਣ, ਪਾ ਹੀ ਜਾਣੀ ਆਪਾਂ।
ਬਿਲਕੁਲ।
ਆਪਾਂ ਨੂੰ ਨਹੀਂ ਹੈਗਾ ਵੀ ਪੰਜ ਸੱਤ ਇਕੱਠੀਆਂ ਕਰਾਂਗੇ ਫੇਰ ਹੀ ਪਾਵਾਂਗੇ।
ਬਿਲਕੁਲ, ਬਿਲਕੁਲ ਜੀ।
ਦੋ ਮਿਲ ਗਈਆਂ, ਤਿੰਨ ਮਿਲ ਗਈਆਂ, ਆਪਾਂ ਪਾਈ ਜਾਣੀ ਆ ਵੀਡੀਓ। ਹਾਂਜੀ।
ਬੋਲੋ ਫਿਰ ਬਾਈ ਜੀ ਨੰਬਰ।
8427522682, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।